ਤੁਸੀਂ ਦੇਖ ਰਹੇ ਹੋ Anmol heere Punjab de channel ਤੇ ਮੈਂ ਆ ਮੇਜਰ ਸਿੰਘ ਸੀੜੇ, ਹਰਪਾਲ ਸਿੰਘ ਸਨੇਹੀ ਦੇ ਨਾਲ ਘੱਗੇ ਤੋਂ। ਅੱਜ ਅਸੀਂ ਘੱਗਾ ਦੇ ਕਸਬਾ ਦੇ ਵਿੱਚ ਇੱਥੇ ਸਥਿਤ ਹਾਂ, ਜਿੱਥੇ ਨਗਰ ਪੰਚਾਇਤ ਵੱਲੋਂ ਇੱਥੇ ਦੀ ਨਗਰ ਪੰਚਾਇਤ ਵੱਲੋਂ ਤੀਆਂ ਦਾ ਜਿਹੜਾ ਤਿਉਹਾਰ ਹੈ, ਉਹ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਅਸੀਂ ਤੁਹਾਨੂੰ ਇੱਥੇ ਦੇ ਹਾਈ ਸਕੂਲ ਦੇ ਵਿੱਚੋਂ ਤੀਆਂ ਦੀਆਂ ਸਿੱਧੀਆਂ ਲਾਈਵ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਆਓ, ਹਰਪਾਲ ਸਨੇਹੀ ਦੇ ਨਾਲ ਮੇਜਰ ਸਿੰਘ ਸੀੜੇ ਦੀ ਰਿਪੋਰਟ ਘੱਗੇ ਤੋਂ। ਅਸੀਂ ਤੁਹਾਨੂੰ ਦਿਖਾਉਣਾ ਤੀਆਂ ਦਾ ਤਿਉਹਾਰ Anmol heere Punjab de channel ਤੇ।
Clapping, clapping.
ਚਿੱਟੇ ਵਾਲ ਕਰਾ ਲਈ ਪੋਨੀ ਬੱਲੇ ਬੱਲੇ, ਚਿੱਟੇ ਵਾਲ ਕਰਾ ਲਈ ਪੋਨੀ, ਕਾਲੀ ਐਨਕ ਲਾ, ਬੇਬੇ ਬਾਪੂ ਦੇ ਹੱਥੋਂ ਨਿਕਲਦੀ ਜਾਂਦੀ ਨੀ, ਬੇਬੇ ਬਾਪੂ ਦੇ ਹੱਥੋਂ ਨਿਕਲਦੀ ਜਾਂਦੀ ਨੀ, ਬੇਬੇ ਬਾਪੂ ਦੇ ਹੱਥੋਂ ਨਿਕਲਦੀ ਜਾਂਦੀ ਨੀ, ਬੇਬੇ ਬਾਪੂ ਦੇ। ਅੰਗਾਂ ਦੇ ਵਿੱਚੋਂ ਜੋ ਵੰਡੂ ਦਾ, ਅੰਗਾਂ ਦੇ ਵਿੱਚੋਂ ਜੋ ਵੰਡੂ, ਕਿਹੜਾ ਦਰਜੀ ਬਾਪੂ ਬਈ ਕੁੜਤੀ ਲੈਣੀ ਆਉਣ ਜਾਣ ਨੂੰ, ਭਾਵੇਂ ਦੇ ਮੁੰਡੇ ਦਾ ਬਾਪੂ ਬਈ ਕੁੜਤੀ ਲੈਣੀ ਆਉਣ ਜਾਣ।
ਨੂੰ, ਭਾਵੇਂ ਵਿਕਦੇ ਮੁੰਡੇ ਦਾ ਬਾਪੂ ਕੋਈ ਕੁੜਤੀ ਲੈਣੀ। ਆਪ ਤਾਂ ਕਹਿੰਦਾ ਸੂਟ ਨੀ ਪਾਉਂਦੀ, ਆਪ ਤਾਂ ਕਹਿੰਦਾ ਸੂਟ ਨੀ ਪਾਉਂਦੀ, ਕਰਵਾ ਲਿਆ ਸਰਦਈ ਜੇਠ ਦੀ ਨਜ਼ਰ ਬੁਰੀ, ਗੋਡਿਆਂ ਪਰਨੇ ਪਈ ਜੇਠ ਦੀ ਨਜ਼ਰ ਬੁਰੀ, ਗੋਡਿਆਂ ਪਰਨੇ ਪਈ ਜੇਠ ਦੀ ਨਜ਼ਰ ਬੁਰੀ, ਗੋਡਿਆਂ ਪਰਨੇ ਪਈ ਜੇਠ ਦੀ ਨਜ਼ਰ ਬੁਰੀ। ਜਾਵੇ ਤੇਰੀ ਮਾਂ ਨੂੰ ਵੇਚ ਕੇ ਹੀਰੋ ਹਾਂਡਾ ਲੈਣਾ, ਜਾਵੇ ਤੇਰੀ ਮਾਂ ਨੂੰ ਵੇਚ ਕੇ ਹੀਰੋ ਹਾਂਡਾ ਲੈਣਾ, ਬੜਾ ਹੀ ਚਿੱਤ ਲੋਚਦਾ, ਬਸ ਇੱਕੋ, ਬਸ ਇੱਕੋ, ਬਸ ਇੱਕੋ ਝੂਟਾ ਲੈਣਾ, ਬੜਾ ਹੀ ਚਿੱਤ ਲੋਚਦਾ, ਬਸ ਇੱਕੋ ਝੂਟਾ ਲੈਣਾ, ਬੜਾ ਹੀ ਚਿੱਤ ਲੋਚਦਾ।
ਅਗਲੇ ਮੌਕਾ ਦੇ
ਲੱਡੂ ਖਾਦੇ ਵੀ ਬਥੇਰੇ, ਲੱਡੂ ਵੰਡੇ ਵੀ ਬਥੇਰੇ, ਲੱਡੂ ਖਾਦੇ ਵੀ ਬਥੇਰੇ, ਲੱਡੂ ਵੰਡੇ ਵੀ ਬਥੇਰੇ, ਅੱਜ ਲੱਗ ਤੂੰ ਪਤਾ ਨੀ ਤੂੰ ਨੱਚ ਬਰਾਬਰ ਮੇਰੇ, ਅੱਜ ਲੱਗ ਤੂੰ ਪਤਾ ਨੀ ਤੂੰ ਨੱਚ ਬਰਾਬਰ ਮੇਰੇ, ਅੱਜ ਤੂੰ ਪਤਾ। ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰਾ ਮੇਰਾ ਬਣਦਾ ਨਾ ਮੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ। ਹਰੇ ਹਰੇ
ਘੇਰਾ ਖੋਲ ਲਓ ਜੀ, ਘੇਰਾ।
ਬੜੀ ਚਲਾਕ ਵੀਰ ਮੇਰਾ ਭੋਲਾ ਜਿਹਾ, ਭਾਗੋ ਪਰੀ ਵੀਰ ਮੇਰਾ ਭੋਲਾ ਜਿਹਾ, ਭਾਗੋ ਪਰੀ।
ਹਰਪਾਲ ਕੌਰ ਐਮਸੀ ਤੇ ਜਿੰਨੀ ਵੀ ਲੇਡੀਜ਼ ਐਮਸੀ ਨੇ ਬਾਈ, ਮਾੜਾ ਜਿਹਾ ਆਇਓ, ਮੈਡਮ ਨੂੰ ਲੈ ਕੇ ਆਉਣਾ ਤਹਿਸੀਲਦਾਰ ਨੂੰ ਗੇਟ ਤੋਂ।
ਆਪਾਂ ਦੋਵੇਂ ਨੱਚੀਏ ਜੱਟ ਤਾਏ ਦੀ ਕੁੜੀ, ਆਪਾਂ ਦੋਵੇਂ ਨੱਚੀਏ ਜੱਟ, ਆਪਾਂ ਦੋਵੇਂ ਨੱਚੀਏ ਜੱਟ, ਆਪਾਂ ਦੋਵੇਂ ਨੱਚੀਏ ਜੱਟ ਤਾਏ ਦੀ ਕੁੜੀ। ਬੋਲਿਆ ਕਰੋ ਮਾੜਾ ਮਾੜਾ।
ਲਓ ਜੀ, ਥੋੜਾ ਘੇਰਾ ਪਤਾ ਕੀ ਹੈ ਜੀ, ਜਿਸ ਤਰ੍ਹਾਂ ਆਪਾਂ ਘੇਰਾ
ਮੈਂ ਪੇਪਰ ਤੇ ਡਰਦਾ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ ਆਪਣਾ?
ਸਵਪਨਦੀਪ ਕੌਰ, ਤਹਿਸੀਲਦਾਰ ਪਾਤੜਾਂ।
ਠੀਕ ਹੈ ਮੈਮ, ਅੱਜ ਬਾਰੇ।
ਇਹ ਬਹੁਤ ਵਧੀਆ ਉਪਰਾਲਾ ਹੈ। ਇਹਦੇ ਨਾਲ ਜਿਹੜਾ ਹੈਗਾ ਪੁਰਾਣਾ ਅ, ਇਹ ਜਿਹੜੇ ਕਿ ਬਿਲਕੁਲ ਤਿਉਹਾਰ ਜਿਹੜੇ ਹੈਗੇ ਆ, ਉਹ ਆਲਮੋਸਟ ਕਹਿ ਲਓ ਕਿ ਖਤਮ ਹੀ ਹੁੰਦੇ ਜਾ ਰਹੇ ਆ ਪੰਜਾਬ ਦੇ ਵਿੱਚੋਂ, ਤੇ ਮੈਨੂੰ ਬਹੁਤ ਵਧੀਆ ਲੱਗਾ ਇੱਥੇ ਆ ਕੇ ਔਰ ਬਹੁਤ ਵਧੀਆ ਮੈਂ ਇਹਨਾਂ ਨੂੰ ਬੜੀ- ਇਹ ਬਹੁਤ ਵਧਾਈ ਦੇ ਪਾਤਰ ਨੇ ਜਿਨ੍ਹਾਂ ਨੇ ਇੰਨਾ ਵਧੀਆ ਜਿਹੜਾ ਹੈਗਾ ਇਨੀਸ਼ੀਏਟਿਵ ਲਿਆ ਹੈ ਤੇ ਬਹੁਤ ਵਧੀਆ ਇਹਨਾਂ ਨੇ ਪ੍ਰੋਗਰਾਮ ਕੀਤਾ ਹੈ। ਹਾਂਜੀ।
ਠੀਕ ਹੈ, ਜੋ ਆਪਣੀ ਹੁਣ ਕਹਿ ਦਈਏ ਆਪਣੀ ਨਵੀਂ ਪਨੀਰੀ ਹੈ ਨਾ, ਕੁੜੀਆਂ ਨੇ, ਉਹਨਾਂ ਨੂੰ ਆਪਣੇ ਵਿਰਸੇ ਬਾਰੇ ਕੁਝ ਪਤਾ ਹੀ ਨਹੀਂ, ਜਿਵੇਂ ਚਰਖਾ ਹੋ ਗਿਆ ਹਨਾ, ਪੀਂਘਾਂ ਹੋ ਗਈਆਂ, ਉਹ ਦੁਬਾਰੇ ਕਿਤੇ ਨਾ ਕਿਤੇ ਵਿਰਸਾ ਆਪਣੇ ਪੰਜਾਬ ਦੇ ਵਿੱਚ ਕਾਇਮ ਹੋਣਾ ਜਾ ਰਿਹਾ ਹੈ ਤੇ ਉਹਨਾਂ ਲਈ ਕਿਸੇ ਕਹਿਣਾ ਕੀ ਚਾਹੋਗੇ?
ਜੀ ਬਿਲਕੁਲ, ਇਹ ਉਹ, ਅ, ਜਿਹੜਾ ਹੈਗਾ ਆਪਣੇ ਕਲਚਰ ਦੇ ਨਾਲ ਜੁੜਨਾ ਚਾਹੀਦਾ, ਸਾਨੂੰ ਪਤਾ ਹੋਣਾ ਚਾਹੀਦਾ ਸਾਡੀਆਂ ਕੀ ਰੂਟਸ ਨੇ, ਤੇ ਇਸ ਕਰਕੇ ਮੈਂ ਤਾਂ ਅ, ਇਹੀ ਕਹੂੰਗੀ ਕਿ ਇੱਦਾਂ ਦੇ ਪ੍ਰੋਗਰਾਮ ਜਿਹੜੇ ਰੈਗੂਲਰ ਬੇਸਿਸ ਤੇ ਹੁੰਦੇ ਰਹਿਣੇ ਚਾਹੀਦੇ ਆ, ਤਾਂ ਕਿ ਆਪਣੇ ਅ, ਜਿਹੜੀਆਂ ਹੁਣ ਦੀਆਂ ਜਨਰੇਸ਼ਨਸ ਹੈ ਇਹਨਾਂ ਨੂੰ ਪਤਾ ਲੱਗੇ ਕਿ ਆਪਣਾ ਕੀ ਕਲਚਰ ਹੈ, ਆਪਾਂ ਆਪਣੇ ਰੂਟਸ ਕੀ ਨੇ।
Thank you ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੁਹਾਨੂੰ ਮੁਬਾਰਕਾਂ ਪਹਿਲਾਂ ਤਾਂ ਇੱਥੇ ਤੀਆਂ ਦਾ ਤਿਉਹਾਰ ਤੁਸੀਂ ਘੱਗੇ 'ਚ ਮਨਾਉਣ ਆਏ ਹੋ।
ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਤੇ ਤੁਸੀਂ ਇਸ ਟਾਈਮ ਮਤਲਬ ਲੋਕਾਂ ਨੂੰ ਕੀ ਮੋਟੀਵੇਸ਼ਨ ਦੇਣਾ ਚਾਹੋਗੇ ਆਪਣੇ ਸੱਭਿਆਚਾਰ ਬਾਰੇ?
ਸੱਭਿਆਚਾਰ ਬਾਰੇ ਬਸ ਇੱਕ ਹੀ ਬੇਨਤੀ ਹੈ ਕਿ ਜਿਵੇਂ ਆਪਣੇ ਪਹਿਲਾਂ ਸੱਭਿਆਚਾਰ ਦੇ ਵਿੱਚ ਪ੍ਰੋਗਰਾਮ ਜਿਹੜੇ ਹੁੰਦੇ ਸੀਗੇ, ਬਸ ਇੱਦਾਂ ਹੀ ਅੱਗੇ ਵੀ ਚੱਲਦੇ ਰਹਿਣ।
ਹੂੰ ਹੂੰ
ਆਪਣਾ ਜਿਹੜਾ ਸੱਭਿਆਚਾਰ ਹੈ ਉਹ ਐਵੇਂ ਹੀ ਜ਼ਿੰਦਾ ਰਹੇ। ਅਸੀਂ ਇਹਨੂੰ ਸੱਭਿਆਚਾਰ ਨੂੰ ਭੁੱਲੀਏ ਨਾ।
ਠੀਕ ਹੈ।
ਹਾਂਜੀ।
ਸੋ ਆਪਣੇ ਵਿੱਚ ਹੁਣ ਕਹਿ ਦਈਏ ਜੋ ਆਪਣੇ ਦਸ ਨੰਬਰ ਵਾਰਡ ਦੇ ਐਮਸੀ ਡਾਕਟਰ ਹਰਪਾਲ ਕੌਰ ਜੀ, ਉਹ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਪਹਿਲਾਂ ਤੁਹਾਨੂੰ ਮੁਬਾਰਕਾਂ ਬਹੁਤ ਜ਼ਿਆਦਾ।
ਹਾਂਜੀ ਹਾਂ, ਤੁਹਾਨੂੰ ਵੀ ਜੀ।
ਤੇ ਤੁਸੀਂ ਇਸ ਟਾਈਮ ਕੀ ਕਹਿਣਾ ਚਾਹੋਗੇ ਆਪਣੇ ਆਮ ਪਬਲਿਕ ਨੂੰ ਇਸ ਤਿਉਹਾਰ ਬਾਰੇ?
ਅਸੀਂ ਜੀ ਤਿਉਹਾਰ ਬਾਰੇ ਅਸੀਂ ਤਾਜ਼ਾ ਰੱਖਣਾ ਚਾਹੁੰਦੇ ਹਾਂ ਜੀ। ਅਸੀਂ ਇਹ ਤਿਉਹਾਰ ਨੂੰ ਚੰਗਾ ਮੰਨਦੇ ਹਾਂ। ਮੈਂ ਆਈ ਆਈ ਸਾਲ ਮਨਾਉਂਦੀ ਹਾਂ ਤਿਉਹਾਰ ਨੂੰ। ਮੈਂ ਕਹਿੰਦੀ ਹਾਂ ਵੀ ਇਹ ਤਿਉਹਾਰ ਆਪਣਾ ਬੱਚਿਆਂ ਨੂੰ, ਆਉਣ ਵਾਲੀ ਭਵਿੱਖ ਵਾਲੀ ਪੀੜ੍ਹੀ ਨੂੰ ਆਪਣਾ ਤਾਜ਼ਾ ਰਹੇ, ਆਪਾਂ ਹਰ ਸਾਲ ਮਨਾਉਂਦੇ ਰਹੀਏ।
ਉਦੋਂ ਮੈਂ ਜਨਤਾ ਦੀ ਆਵਾਜ਼ ਚੈਨਲ ਤੇ ਸੱਚਮੇਲ ਪੰਜਾਬ ਚੈਨਲ ਤੇ ਅਸਲ ਸੱਚ ਪੰਜਾਬ ਚੈਨਲ ਦਾ ਸਾਡੇ ਇਸ ਤੀਆਂ ਦੇ ਮੇਲੇ ਦੇ ਵਿੱਚ ਪਹੁੰਚਣ ਤੇ ਬਹੁਤ-ਬਹੁਤ ਧੰਨਵਾਦ ਤੇ ਜੀ ਆਇਆਂ ਨੂੰ ਆਖਦਾ।
ਤੇ ਵੀਰੇ, ਅੱਜ ਜੋ ਕੀ ਤੁਸੀਂ ਮੋਟੀਵੇਸ਼ਨ ਇਸ ਟਾਈਮ ਆਪਣੇ ਸੱਭਿਆਚਾਰ ਬਾਰੇ, ਮਤਲਬ ਜਿਹੜੀ ਆਮ ਪਬਲਿਕ ਹੈ, ਜੋ ਪਨੀਰੀ ਜਿਹਨਾਂ ਨੂੰ ਪਤਾ ਹੀ ਨਹੀਂ ਵਿਰਸੇ ਬਾਰੇ, ਉਹਨਾਂ ਨੂੰ ਕੀ ਤੁਸੀਂ ਕਹਿਣਾ ਚਾਹੋਗੇ ਇਸ ਟਾਈਮ?
ਮੈਮ, ਅੱਜ ਇਹ ਪਹਿਲੀ ਵਾਰ ਹੋਇਆ ਕਿ ਨਗਰ ਪੰਚਾਇਤ ਘੱਗੇ ਵੱਲੋਂ ਪਹਿਲੀ ਵਾਰ ਇਹ ਉਪਰਾਲਾ ਕੀਤਾ ਗਿਆ ਕਿ ਸਾਡੇ ਬੱਚਿਆਂ ਨੂੰ, ਸਾਡੀਆਂ ਭੈਣਾਂ ਨੂੰ ਪੰਜਾਬੀ ਵਿਰਸੇ ਨਾਲ ਜੋੜਨ ਲਈ ਜੋ ਅੱਜ ਇੱਕ ਛੋਟੀ ਜੀ ਕੋਸ਼ਿਸ਼ ਸੀ, ਮੇਲਾ ਤੀਆਂ ਦਾ ਪਹਿਲੀ ਵਾਰ ਜੋ ਘੱਗੇ ਦੇ ਵਿੱਚ ਹੋਇਆ ਤੇ ਉਹ ਸਫਲ ਵੀ ਹੋਇਆ। ਤੁਹਾਡੇ ਸਾਹਮਣੇ ਜੋ ਇਕੱਠ ਸੀ ਉਹ ਦੱਸਦਾ ਕਿ ਅੱਜ ਸੱਭਿਆਚਾਰ ਦੇ ਨਾਲ ਜੁੜਨ ਵਾਸਤੇ ਸਾਡੇ ਪਿੰਡ ਦੀਆਂ ਧੀਆਂ ਭੈਣਾਂ ਨੇ ਜੋ ਹੰਭਲਾ ਮਾਰਿਆ, ਨਗਰ ਪੰਚਾਇਤ ਘੱਗਾ ਨੂੰ ਜੋ ਸ਼ਾਬਾਸ਼ੀ ਅੱਜ ਮਿਲੀ ਹੈ, ਕਿਉਂਕਿ ਸਾਡੇ ਸੀਐਮ ਸਾਹਿਬ ਦਾ ਵੀ ਸੁਪਨਾ ਹੈ ਰੰਗਲਾ ਪੰਜਾਬ। ਰੰਗਲਾ ਪੰਜਾਬ ਦੇ ਵਿੱਚ ਉਹਨਾਂ ਨੇ ਮੁਹਿੰਮਾਂ ਛੇੜੀਆਂ ਨੇ, ਨਸ਼ਾ ਮੁਕਤੀ, ਸਿੱਖਿਆ ਕ੍ਰਾਂਤੀ, ਤੇ ਉਸੇ ਦੇ ਤਹਿਤ ਇਹ ਵੀ ਅੱਜ ਪੰਦਰਾਂ ਦਿਨ ਹੋ ਗਏ ਪਿੰਡਾਂ ਦੇ ਵਿੱਚ ਪ੍ਰੋਗਰਾਮ ਚੱਲਦਿਆਂ ਨੂੰ, ਵਾਰਡਾਂ ਦੇ ਵਿੱਚ ਪ੍ਰੋਗਰਾਮ। ਅੱਜ ਨਗਰ ਪੰਚਾਇਤ ਘੱਗਾ ਵੱਲੋਂ, ਸਾਡੀ ਟੀਮ ਵੱਲੋਂ, ਸਾਡੇ ਪ੍ਰਧਾਨ ਜੀ ਵੱਲੋਂ ਇਹ ਸੋਚਿਆ ਗਿਆ ਸੀ ਕਿ ਅਸੀਂ ਵੀ ਕਿਹੋ ਜਿਹਾ ਉਪਰਾਲਾ ਕਰੀਏ ਕਿ ਅਸੀਂ ਆਪਣੇ ਬੱਚਿਆਂ ਨੂੰ, ਆਪਣੀਆਂ ਭੈਣਾਂ ਨੂੰ ਜੋ ਮੋਬਾਈਲਾਂ ਦੇ ਵਿੱਚ ਉਲਝੇ ਪਏ ਨੇ ਜਾਂ ਟੀਵੀਆਂ ਨਾਲ ਉਲਝੇ ਪਏ ਨੇ, ਉਹਨਾਂ ਨੂੰ ਉਹਨਾਂ ਤੋਂ ਬਾਹਰ ਲਿਆ ਕੇ ਉਹਨਾਂ ਨੂੰ ਦਿਖਾਇਆ ਜਾਵੇ। ਜਿਵੇਂ ਕਿ ਚਰਖੇ ਲੱਗੇ ਹੋਏ ਸੀ, ਮਧਾਣੀਆਂ ਲੱਗੀਆਂ ਹੋਈਆਂ ਸੀ, ਪੱਖੀਆਂ, ਉਹਨਾਂ ਨੂੰ ਪਤਾ ਨਹੀਂ ਕਿ ਕੀ ਚੀਜ਼ਾਂ ਸੀ, ਕਿਉਂਕਿ ਅਗਰ ਉਹਨਾਂ ਨੇ ਕੋਈ ਦੇਖਿਆ ਹੋਵੇ ਤਾਂ ਹੀ ਪਤਾ। ਉਸ ਚੀਜ਼ ਦੇ ਨਾਲ ਇਹ ਪੀਂਘਾਂ ਜੋ ਪਾਈਆਂ ਗਈਆਂ ਨੇ, ਪਹਿਲਾਂ ਇਹ ਆਮ ਗੱਲਾਂ ਸੀ, ਪਰ ਅੱਜ ਇਹ ਦੇਖਣ ਲੱਗੇ ਜਦੋਂ ਲੱਗਦਾ ਪਤਾ ਨਹੀਂ ਕੀ ਹੈ। ਬੱਚਿਆਂ ਨੂੰ ਦੱਸਿਆ ਗਿਆ ਉਹਨਾਂ ਦੇ ਮਾਂ-ਬਾਪ ਵੱਲੋਂ ਵੀ ਇਹ ਪੁਰਾਣਾ ਜੋ ਵਿਰਸਾ ਸਾਡਾ, ਇਹੀ ਇੱਕ ਛੋਟੀ ਜਿਹੀ ਕੋਸ਼ਿਸ਼ ਸੀ ਕਿ ਅਸੀਂ ਆਪਣੇ ਵਿਰਸੇ ਨੂੰ ਸਾਂਭ ਸਕੀਏ ਤੇ ਆਪਣੇ ਜੋ ਨੌਜਵਾਨੀ ਹੈ, ਧੀਆਂ ਭੈਣਾਂ ਨੇ, ਉਹਨੂੰ ਇਸ ਵਿਰਸੇ ਨਾਲ ਜੋੜ ਸਕੀਏ। ਸੋ ਇਹ ਇਹੀ ਕੋਸ਼ਿਸ਼ ਸਾਡੇ ਵੱਲੋਂ ਸਦਾ ਜਾਰੀ ਰਹੇਗੀ, ਚਾਹੇ ਉਹ ਨਸ਼ਾ ਮੁਕਤੀ ਹੋਵੇ, ਚਾਹੇ ਸਿੱਖਿਆ ਕ੍ਰਾਂਤੀ ਹੋਵੇ, ਚਾਹੇ ਸੱਭਿਆਚਾਰ। ਅਸੀਂ ਇਹਨੂੰ ਜਿਉਂਦਾ ਰੱਖਣਾ ਤੇ ਸਾਡੀ ਜਵਾਨੀ ਨੂੰ ਬਚਾਉਣਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਤੇ ਸਾਡੇ ਐਮਐਲਏ ਸਾਹਿਬ ਦਾ ਜੋ ਸੁਪਨਾ ਹੈ ਰੰਗਲਾ ਪੰਜਾਬ ਬਣਾਉਣ ਦਾ, ਉਸ ਨੂੰ ਅਸੀਂ ਉਸ ਰਾਹ ਤੇ ਚੱਲਦੇ ਉਸ ਨੂੰ ਅਸੀਂ ਪੂਰਾ ਕਰਨ ਦੇ ਵਿੱਚ ਉਹਨਾਂ ਦਾ ਪੂਰਨ ਯੋਗਦਾਨ ਕਰਾਂਗੇ। ਧੰਨਵਾਦ।
ਠੀਕ ਹੈ। ਸੋ ਆਪਣੇ ਵਿੱਚ ਕੀ ਨਾਮ ਵੀਰੇ ਆਪਣਾ?
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ। ਮੈਂ ਲਾਡੀ, ਅ, ਠੇਕੇਦਾਰ ਘੱਗੇ ਤੋਂ, ਮੇਰੀ ਵਾਈਫ ਕੌਂਸਲਰ ਨੇ ਵਾਰਡ ਨੰਬਰ ਤਿੰਨ ਤੋਂ। ਸਭ ਤੋਂ ਪਹਿਲਾਂ ਤੁਹਾਡਾ ਸੱਚ ਮੇਲ ਚੈਨਲ ਤੇ ਜਨਤਾ ਦੀ ਆਵਾਜ਼ ਚੈਨਲ ਜੀ ਆਇਆਂ ਨੂੰ ਇੱਥੇ ਪਹੁੰਚਣ ਤੇ। ਅਸੀਂ ਜੋ ਅੱਜ ਸਮੂਹ ਨਗਰ ਪੰਚਾਇਤ, ਸਾਡੇ ਪ੍ਰਧਾਨ ਮਿੱਠੂ ਜੀ, ਸਾਡੇ ਐਮਐਲਏ ਸਾਹਿਬ ਬਾਈ ਕੁਲਵੰਤ ਜੀ, ਉਹਨਾਂ ਵੱਲੋਂ ਉਹਨਾਂ ਦੀ ਰਹਿਨੁਮਾਈ 'ਚ ਅੱਜ ਤੀਆਂ ਦਾ ਤਿਉਹਾਰ ਬੜੇ ਸ਼ੌਂਕ ਤੇ ਸ਼ਾਨਦਾਰ ਤਰੀਕੇ ਨਾਲ ਮਨਾਇਆ ਗਿਆ। ਸਾਡੀ ਸੋਚ ਸੀਗੀ ਜਿਵੇਂ ਜੈਂਟਸ ਹਰ ਪਰਿਵਾਰ 'ਚ ਕੋਈ ਨਾ ਕੋਈ ਫੰਕਸ਼ਨ ਅਟੈਂਡ ਕਰਦਾ ਹੈ, ਚਾਹੇ ਕੋਈ ਖੇਡ ਮੇਲਾ ਹੈ, ਚਾਹੇ ਕੋਈ ਵਿਆਹ ਸ਼ਾਦੀ ਦਾ ਫੰਕਸ਼ਨ ਹੈ, ਲੇਡੀਜ਼ ਕਿਤੇ ਨਾ ਕਿਤੇ ਪਿੱਛੇ ਰਹਿ ਜਾਂਦੀਆਂ ਨੇ। ਅਸੀਂ ਸਾਰੀ ਕੌਂਸਲਰਾਂ ਨੇ, ਆਗੂ ਸਾਹਿਬ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਆਗੂ ਸਾਹਿਬਾਨ ਨੇ, ਸਾਰਿਆਂ ਨੇ ਸਲਾਹ ਕਰਕੇ ਹਰ ਪੱਖੋਂ, ਚਾਹੇ ਖਾਣ ਪੀਣ ਦਾ ਪ੍ਰਬੰਧ ਸੀ, ਚਾਹੇ ਕੋਈ ਟੈਂਟ ਦਾ ਸੀ, ਚਾਹੇ ਕਿਸੇ ਵੀ ਤਰ੍ਹਾਂ ਦਾ ਅਰੇਂਜਮੈਂਟ ਸੀਗਾ, ਅਸੀਂ ਸਾਰਿਆਂ ਨੇ ਰਲ ਮਿਲ ਕੇ ਬਹੁਤ ਸ਼ਾਨਦਾਰ ਕਰਿਆ ਤੇ ਸਾਨੂੰ ਇੰਨਾ ਭਰਵਾਂ ਹੁੰਗਾਰਾ ਮਿਲਿਆ। ਸਾਡੇ ਪਿੰਡ ਦੀਆਂ ਧੀਆਂ ਭੈਣਾਂ ਜਿਹੜੀਆਂ ਦੂਜੇ ਪਿੰਡਾਂ 'ਚ ਵਿਆਹੀਆਂ ਹੋਈਆਂ ਨੇ, ਸਭ ਆਪਣੇ ਪੇਕੇ ਪਿੰਡ ਆਈਆਂ। ਹਰ ਪਰਿਵਾਰ 'ਚੋਂ ਇੱਕ ਦੋ ਤੇ ਜੋ ਵੀ ਲੇਡੀਜ਼ ਸੀਗੇ ਸਭ, ਸਾਨੂੰ ਬਹੁਤ ਸੋਹਣਾ, ਤੇ ਤਿੰਨ ਤੋਂ ਚਾਰ ਹਜ਼ਾਰ ਲੇਡੀਜ਼ ਦਾ ਇਕੱਠ ਸੀਗਾ, ਬਹੁਤ ਸੋਹਣਾ ਪ੍ਰੋਗਰਾਮ ਹੋਇਆ। ਸਾਨੂੰ ਆਸ ਹੈ, ਸਾਨੂੰ ਸਾਡੀ ਪਾਰਟੀ ਵੱਲੋਂ, ਸਾਡੇ ਪ੍ਰਧਾਨ ਸਾਹਿਬ ਵੱਲੋਂ ਜੇ ਇਸ ਤਰ੍ਹਾਂ ਸਹਿਯੋਗ ਮਿਲੂਗਾ, ਅਸੀਂ ਹੋਰ ਵੀ ਬਹੁਤ ਸੋਹਣੇ ਸੋਹਣੇ ਪ੍ਰੋਗਰਾਮ ਕਰਾਉਂਦੇ ਰਵਾਂਗੇ।
ਵੀ ਅੱਗੇ ਵੀ ਤੁਸੀਂ ਉਪਰਾਲਾ ਕਰਦੇ ਰਹੋਗੇ।
ਹਾਂਜੀ, ਅੱਗੇ ਤੋਂ ਵੀ ਇਕੱਲਾ ਤੀਆਂ ਨਹੀਂ, ਕੋਈ ਵੀ ਤਿਉਹਾਰ ਹੈ, ਅਸੀਂ ਵੱਧ ਚੜ੍ਹ ਕੇ, ਕਿਉਂਕਿ ਜਦੋਂ ਏਕੇ ਦੇ ਵਿੱਚ ਤਾਕਤ ਹੁੰਦੀ ਆ। ਸਾਨੂੰ ਜਿਵੇਂ ਅਸੀਂ ਇਹਨਾਂ ਦੀ ਜਾਂ ਐਮਐਲਏ ਸਾਹਿਬ ਦੀ, ਉਹਨਾਂ ਦੇ ਫੈਮਿਲੀ ਮੈਂਬਰ ਵੀ ਆਏ ਸੀਗੇ, ਤਹਿਸੀਲਦਾਰ ਮੈਡਮ ਵੀ ਆਏ ਨੇ, ਹੋਰ ਵੀ ਪ- ਜਿਵੇਂ ਏਰੀਏ ਦੀ ਮਾਨ ਹਸਤੀਆਂ ਨੇ, ਸਾਰੇ ਆ ਕੇ ਗਏ। ਜਿਸ ਤੋਂ ਅਸੀਂ ਜੋ ਵੀ ਸਹਿਯੋਗ ਹੈ, ਸਭ ਨੇ ਆਪਣਾ ਆਪਣਾ ਸਹਿਯੋਗ ਦਿੱਤਾ। ਜੇ ਸਾਨੂੰ ਇਸ ਤਰ੍ਹਾਂ ਸਹਿਯੋਗ ਮਿਲਦਾ ਰਿਹਾ, ਸਾਨੂੰ ਉਮੀਦ ਹੈ ਵੀ ਅਸੀਂ ਹਰ ਤਿਉਹਾਰ, ਹਰ ਪ੍ਰੋਗਰਾਮ ਬਹੁਤ ਸ਼ਾਨਦਾਰ ਤਰੀਕੇ ਨਾਲ ਮਨਾਵਾਂਗੇ।